ਮੀਡੀਆ ਦੇ ਨਾਲ ਜੁੜੇ ਹੋ ਦੋਸਤੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬ ਦੇ ਕੀ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਵਿਦੇਸ਼ਾਂ ਦੇ ਵੱਲੇ ਜਾਣ ਦਾ ਰੁਝਾਨ ਬਣਿਆ ਹੋਇਆ ਹੈ। ਵਿਕਸਿਤ ਦੇਸ਼ਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਇੰਗਲੈਂਡ ਵਰਗੇ ਹੋਰ ਤਮਾਮ ਦੇਸ਼ ਆ ਜਾਂਦੇ ਨੇ, ਤਾਂ ਉਹਨਾਂ ਦੇ ਵੱਲੇ ਲਗਾਤਾਰ ਜਿਹੜੇ ਵੱਖ-ਵੱਖ ਸੂਬਿਆਂ ਦੇ ਜਾਂ ਜਿਹੜੇ ਵੱਖ-ਵੱਖ ਹਿੱਸਿਆਂ ਦੇ ਲੋਕ ਨੇ ਜਾਣ ਦਾ ਰੁਝਾਨ ਰੱਖਦੇ ਨੇ। ਵੱਡੀ ਤਾਦਾਦ ਦੇ ਵਿੱਚ ਯੂਥ ਦਾ ਜ਼ਿਕਰ ਵੀ ਆਉਂਦਾ, ਜਿਹੜਾ ਆਪਣੀ ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਜਿਹੜਾ ਸੀ ਆਪਣੇ ਵਿਦਿਆਰਥੀ ਕਹੇ ਜਾ ਸਕਦੇ ਨੇ, ਉਹ ਆਈਲੈਟਸ ਕਰਦੇ ਨੇ। ਆਈਲੈਟਸ ਤੋਂ ਬਾਅਦ ਜਿਹੜਾ ਇਹਨਾਂ ਵਿਕਸਿਤ ਦੇ ਦੇਸ਼ਾਂ ਦੇ ਵੱਲੇ ਜਾਣ ਦਾ ਮੁਹਾਰ ਬਣਾ ਲੈਂਦੇ ਨੇ, ਉਧਰ ਨੂੰ ਚਲੇ ਜਾਂਦੇ ਨੇ। ਪਰ ਅਜਿਹੇ ਦੇ ਵਿੱਚ ਇੱਕ ਦੁਖਦਾਇਕ ਵੀ ਕਹੀ ਜਾ ਸਕਦੀ ਹੈ, ਜਿਹੜੀ ਕਿਤੇ ਨਾ ਕਿਤੇ ਮਨ ਨੂੰ ਵਲੂੰਧਰ ਕੇ ਰੱਖਣ ਵਾਲੀ ਘਟਨਾ ਕੁਝ ਪੰਜਾਬ ਪੱਖੀ ਲੋਕਾਂ ਦੇ ਸਾਹਮਣੇ ਆ ਰਹੀ ਹੈ, ਭਾਰਤ ਦੇ ਲੋਕਾਂ ਦੇ ਸਾਹਮਣੇ ਆ ਰਹੀ ਹੈ। ਘਟਨਾ ਕੀ ਹੈ? ਤੇ ਘਟਨਾ ਹੈ, ਭਾਰਤੀ ਮੀਡੀਆ ਅੰਕੜਿਆਂ ਦੇ ਅਨੁਸਾਰ ਸੱਤ ਸੌ ਦੇ ਕਰੀਬ ਜਿਹੜੇ ਵਿਦਿਆਰਥੀ ਨੇ, ਜਿਹੜੇ ਆਈਲੈਟਸ ਕਰਕੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕੈਨੇਡਾ ਦੀ ਧਰਤੀ ਤੇ ਜਾ ਚੁੱਕੇ ਨੇ ਔਰ ਉੱਥੇ ਆਪਣੀ ਸਟੱਡੀ ਕੰਪਲੀਟ ਕਰਦੇ ਪਏ ਨੇ। ਸਟੱਡੀ ਅਜੇ ਕੰਪਲੀਟ ਹੋਣ ਵਾਲੇ ਪਾਸੇ ਵੱਧਦੀ ਜਾ ਰਹੀ ਹੈ, ਪਰ ਦੂਜੇ ਪਾਸੇ ਉਹਨਾਂ ਵਿਦਿਆਰਥੀਆਂ ਦੇ ਸਾਹਮਣੇ ਵੱਡੀ ਚੁਣੌਤੀ ਪੈਦਾ ਹੋਈ ਹੈ, ਜਿਨ੍ਹਾਂ ਵਿਦਿਆਰਥੀਆਂ ਨੂੰ ਜਿਹੜਾ ਭਾਰਤ ਡਿਪੋਰਟ ਕੀਤਾ ਜਾਵੇਗਾ। ਡਿਪੋਰਟ ਕਰਨ ਦਾ ਕਾਰਨ ਕੀ ਹੈ? ਇੱਕ ਜਲੰਧਰ ਦਾ ਇਮੀਗ੍ਰੇਟ ਹੈ, ਜਿਨ੍ਹਾਂ ਦੇ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਜਿਹੜਾ ਸੀ ਬਾਹਰ ਕੈਨੇਡਾ ਦੀ ਧਰਤੀ ਦੇ ਵੱਲੇ ਭੇਜਿਆ ਗਿਆ, ਇਹਨਾਂ ਦੀ ਸਟੂਡੈਂਟ ਵੀਜ਼ੇ ਦੇ ਉੱਪਰ ਵੀਜ਼ਾ ਦਵਾਇਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਵੱਡੀਆਂ ਖਾਮੀਆਂ ਹੋਣ ਦੇ ਕਾਰਨ ਜਿਹੜਾ ਸੱਤ ਸੌ ਦੇ ਕਰੀਬ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਭਾਰਤ ਡਿਪੋਰਟ ਕੀਤਾ ਜਾਵੇਗਾ। ਅਜਿਹੇ ਇੱਕ ਸੰਵੇਦਨਸ਼ੀਲ ਮਸਲੇ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ ਕੈਨੇਡਾ ਦੇ ਸੀਨੀਅਰ ਪੱਤਰਕਾਰ ਕੁਲਤਰਨ ਸਿੰਘ ਪਧਿਆਣਾ ਦੇ ਨਾਲ। ਉਹਨਾਂ ਨੇ ਬਾਦਲੀਲ ਤਰੀਕੇ ਦੇ ਨਾਲ ਦੱਸਿਆ ਕਿ ਇਹ ਕਿਹੜੇ ਵਿਦਿਆਰਥੀ ਨੇ ਔਰ ਇਸ ਤੋਂ ਪਹਿਲਾਂ ਕੀ ਹੋਰ ਵੀ ਮਸਲੇ ਆਏ ਨੇ। ਉਹਨਾਂ ਨੇ ਪੂਰੀ ਡੀਪਲੀ ਜਾਣਕਾਰੀ, ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ। ਤੇ ਇੱਕ ਵਾਰ ਉਹ ਜਿਹੜੀ ਸਮੁੱਚੀ ਜਾਣਕਾਰੀ ਅਸੀਂ ਚਾਹੁੰਦੇ ਹਾਂ ਸਰੋਤਿਆਂ ਦੀ ਜਾਣਕਾਰੀ ਵਾਸਤੇ ਸਾਂਝੀ ਕੀਤੀ ਜਾਣੀ ਚਾਹੀਦੀ ਹੈ ਕਿ ਕੁਲਤਰਨ ਸਿੰਘ ਪਧਿਆਣਾ ਨੇ ਕਿਹੜੇ ਮਾਮਲਿਆਂ ਦੀ ਘੋਖ ਕਰਕੇ ਆ ਉਹਨਾਂ ਲੋਕਾਂ ਦੇ ਸਾਹਮਣੇ ਇੱਕ ਪੱਤਰਕਾਰ ਹੋਣ ਦੇ ਨਾਂ ਦੇ ਉੱਪਰ ਜਾਣਕਾਰੀ ਰੱਖੀ ਹੈ। ਤੁਹਾਡੇ ਨਾਲ ਜਾਣਕਾਰੀ ਗੱਲਬਾਤ ਸਾਂਝੀ ਕਰ ਦਿੰਦੇ ਹਾਂ।
ਕੁਲਤਰਨ ਸਿੰਘ ਪਧਿਆਣਾ ਬੋਲ ਰਹੇ ਹੋ ਜੀ?
ਹਾਂਜੀ ਭਾਜੀ, ਕੁਲਤਰਨ ਸਿੰਘ ਬੋਲ ਰਿਹਾ ਜੀ।
ਜੀ, ਇਹ ਪਧਿਆਣਾ ਸਾਹਿਬ, ਜਿਹੜਾ ਮਸਲਾ ਹੈਗਾ ਸੱਤ ਸੌ ਵਿਦਿਆਰਥੀਆਂ ਨੂੰ ਜਿਹੜਾ ਭਾਰਤ ਡਿਪੋਰਟ ਕੀਤਾ ਜਾ ਰਿਹਾ, ਸਭ ਤੋਂ ਪਹਿਲਾਂ ਦੱਸੋ ਜੀ ਇਹ ਜਿਹੜਾ ਪੂਰਾ ਮਸਲਾ ਕੀ ਹੈ ਜੀ?
ਹਾਂ ਦੇਖੋ, ਬਿਲਕੁਲ ਇਹ ਜਿਹੜੀ ਖਬਰ ਹੈ, ਇਹ ਜਿਵੇਂ ਤੁਸੀਂ ਦੇਖਿਆ ਕਿ ਵੱਖ-ਵੱਖ ਜਿਹੜੇ ਭਾਰਤੀ ਮੀਡੀਆ ਅਦਾਰੇ ਨੇ, ਸੋ ਉਹਨਾਂ ਦੇ ਉੱਪਰ ਕਾਫੀ ਚਰਚਾ ਚੱਲ ਰਹੀ ਹੈ ਕਿ ਜਿਹੜੇ ਇਹ ਸੱਤ ਸੌ ਇੰਟਰਨੈਸ਼ਨਲ ਸਟੂਡੈਂਟਸ ਨੇ, ਸੋ ਉਹਨਾਂ ਨੂੰ ਡੈਪੋਟੇਸ਼ਨ ਨਾਲ ਸੰਬੰਧਿਤ ਜਿਹੜੀਆਂ ਨੇ ਚਿੱਠੀਆਂ ਮਿਲੀਆਂ ਨੇ। ਪਰ ਇੱਕ ਗੱਲ ਮੈਂ ਤੁਹਾਨੂੰ ਉੱਥੇ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਅਸਲ ਦੇ ਵਿੱਚ ਇਹ ਗਿਣਤੀ ਕਿੰਨੀ ਹੈ।
ਮੰਨ ਲਓ ਸੱਤ ਸੌ ਹੈ, ਛੇ ਸੌ ਹੈ, ਪੰਜ ਸੌ ਆ ਜਾਂ ਇਹ ਦਰਜਨਾਂ ਦੇ ਵਿੱਚ ਆ। ਇਹ ਇਹ ਕੋਈ ਵੀ ਗਿਣਤੀ ਜਿਹੜੀ C B S A, ਜਿਹਨੂੰ ਆਪਾਂ ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਕਹਿੰਦੇ ਆ, ਜਾਂ ਜਿਹੜਾ ਇੱਥੇ I R C C ਹੈ, ਜਿਹੜਾ Immigration Refugee and Citizenship Canada, ਸੋ ਇਹਨਾਂ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ ਵੀ ਕਿੰਨਿਆਂ ਕੁ ਨੂੰ ਇਹੋ ਜਿਹੀਆਂ ਚਿੱਠੀਆਂ ਭੇਜੀਆਂ ਗਈਆਂ ਨੇ ਜਾਂ ਕਿੰਨੇ ਕੁ ਦੀ ਗਿਣਤੀ ਇਸ ਤਰ੍ਹਾਂ ਦੀ ਹੋਈ ਹੈ। ਪਰ ਕੁਝ ਭਾਰਤੀ ਮੀਡੀਆ ਅਦਾਰਿਆਂ 'ਚ ਇਹੋ ਜਿਹੀਆਂ ਖਬਰਾਂ ਛਪੀਆਂ ਨੇ ਤੇ ਜਿਹਦੇ ਵਿੱਚ ਸੱਤ ਸੌ ਦੇ ਕਰੀਬ ਗਿਣਤੀ ਦੱਸੀ ਜਾ ਰਹੀ ਹੈ। ਪਰ ਅਧਿਕਾਰਿਕ ਤੌਰ ਤੇ ਪਹਿਲੀ ਗੱਲ ਤਾਂ ਇਹ ਆ ਕਿ ਇਸ ਗਿਣਤੀ ਦੀ ਕੋਈ ਵੀ ਪੁਸ਼ਟੀ ਜਿਹੜੀ ਆ ਇਹ ਕੈਨੇਡੀਅਨ ਫੈਡਰਲ ਏਜੰਸੀਆਂ ਵੱਲੋਂ ਨਹੀਂ ਕੀਤੀ ਗਈ ਹੈ। ਪਰ ਇੰਨੀ ਗੱਲ ਜ਼ਰੂਰ ਇਹਦੇ ਵਿੱਚ ਹੈ ਕਿ ਸਟੂਡੈਂਟਸ ਨੂੰ ਜਿਹੜੀਆਂ ਇਹੋ ਜਿਹੀਆਂ ਡੈਪੂਟੇਸ਼ਨ ਨਾਲ ਸੰਬੰਧਿਤ ਚਿੱਠੀਆਂ ਜਿਹੜੀਆਂ ਨੇ ਮਿਲੀਆਂ ਨੇ, ਤੇ ਇਹ ਇਹਦਾ ਅਸਲ ਦੇ ਵਿੱਚ ਜਿਹੜਾ ਕਾਰਨ ਹੈ ਕਿ ਇੱਕ ਤਾਂ ਮਾਮਲਾ ਜਿਹੜਾ ਜੀ ਪਹਿਲਾਂ ਇੱਥੇ ਇੱਕ ਸਾਹਮਣੇ ਆਇਆ ਸੀਗਾ, ਜਿਹੜੀ ਇੱਕ ਲੜਕੀ ਸੀ ਇੱਥੇ ਕੈਨੇਡਾ ਦਾ ਇੱਕ ਪ੍ਰੋਵਿੰਸ ਹੈ ਅਲਬਰਟਾ, ਸੋ ਉੱਥੇ ਨਾਲ ਸੰਬੰਧਿਤ ਸੀਗੀ ਕਰਮਜੀਤ ਕੌਰ, ਜਿਹੜੀ ਕਿ ਇਹ ਪੰਜਾਬ ਤੋਂ ਕੈਨੇਡਾ ਆਈ ਸੀ, ਫਿਰ ਇੱਥੇ ਅੰਟਾਰੀਓ ਦੇ ਵਿੱਚ ਆਈ। ਅੰਟਾਰੀਓ ਦਾ ਇੱਕ ਕਾਲਜ ਸੀਗਾ ਸੈਨਿਕਾ, ਸੋ ਉਹਦੇ ਕੋਲ ਜਿਹੜਾ ਆਫਰ ਲੈਟਰ ਸੀਗਾ ਉਹ ਸੈਨਿਕਾ ਕਾਲਜ ਦੇ ਨਾਲ ਸੰਬੰਧਿਤ ਸੀਗਾ। ਸੋ ਬਾਅਦ ਵਿੱਚ ਜਦੋਂ ਇੱਥੇ ਪਹੁੰਚੀ ਹੈ, ਸੋ ਉਹਦੇ ਜਿਹੜਾ ਏਜੰਟ ਸੀਗਾ ਉਸਨੇ ਇਸਨੂੰ ਫੋਨ ਕਰਕੇ ਕਿਹਾ ਕਿ ਤੂੰ ਸੈਨਿਕਾ ਕਾਲਜ ਵਿੱਚ ਐਡਮਿਸ਼ਨ ਨਹੀਂ ਲੈ ਸਕਦੀ, ਕੁਛ ਰੀਜ਼ਨ ਦੱਸੇ ਵੀ ਤੂੰ ਕਿਸੇ ਹੋਰ ਕਾਲਜ ਜਾ ਕੇ ਐਡਮਿਸ਼ਨ ਲੈ ਲਾ। ਸੋ ਉਹਨੇ ਇਹ ਹੋਰ ਕਾਲਜ ਵਿੱਚ ਜਾ ਕੇ, ਅਲਬਰਟਾ 'ਚ ਜਾ ਕੇ ਐਡਮਿਸ਼ਨ ਲੈ ਲਈ, ਆਪਣੀ ਪੜ੍ਹਾਈ ਵੀ ਪੂਰੀ ਕਰ ਲਈ।
ਜੀ।
ਪਰ ਜਦੋਂ ਫਿਰ ਉਸਨੇ ਪੀਆਰ ਵਾਸਤੇ ਅਪਲਾਈ ਕੀਤਾ, ਸੋ ਉਸ ਤੋਂ ਬਾਅਦ ਇਹ ਗੱਲਾਂ ਸਾਹਮਣੇ ਆਈਆਂ ਕਿ ਜਿਹੜਾ ਇੱਕ ਆਫਰ ਲੈਟਰ ਸੀਗਾ ਜਿਸ ਦੇ ਬੇਸ ਦੇ ਉੱਪਰ ਉਹਨੂੰ ਇੱਕ ਕੈਨੇਡਾ ਦਾ ਸਟੱਡੀ ਵੀਜ਼ਾ ਮਿਲਿਆ ਸੀ। ਆਫਰ ਲੈਟਰ ਦਾ ਮਤਲਬ ਇਹ ਆ ਕਿ ਉਹਨੂੰ ਕਿਸੇ ਕਾਲਜ ਦੇ ਵਿੱਚ ਕੈਨੇਡਾ ਦੇ ਵਿੱਚ ਐਡਮਿਸ਼ਨ ਮਿਲੀ ਸੀ, ਕਾਲਜ ਵੱਲੋਂ ਲੈਟਰ ਦਿੱਤਾ ਗਿਆ ਸੀਗਾ ਵੀ ਇਸ ਦੀ ਐਡਮਿਸ਼ਨ ਇੱਥੇ ਹੋਈ ਆ, ਸੋ ਉਸਦੇ ਬੇਸ ਦੇ ਉੱਪਰ ਉਹਨੂੰ ਵੀਜ਼ਾ ਦਿੱਤਾ ਗਿਆ ਸੀਗਾ। ਉਹ ਆਫਰ ਲੈਟਰ ਜਿਹੜਾ ਏਜੰਟ ਨੇ ਪ੍ਰੋਵਾਈਡ ਕੀਤਾ ਸੀਗਾ ਉਹ ਫਰਜ਼ੀ ਸੀਗਾ, ਉਹ ਕਾਲਜ ਵੱਲੋਂ ਨਹੀਂ ਸੀਗਾ, ਉਸਨੇ ਫਰਜ਼ੀ ਤਰੀਕੇ ਨਾਲ ਤਿਆਰ ਕੀਤਾ ਸੀਗਾ। ਇਹ ਪਹਿਲਾ ਮਾਮਲਾ ਤਾਂ ਦੇਖੋ ਇਹ ਆਇਆ ਸੀਗਾ। ਉਸ ਤੋਂ ਬਾਅਦ ਜਿਹੜਾ ਹੁਣ ਜਿਹੜਾ ਇਹ ਵੱਖ-ਵੱਖ ਜਿਹੜੇ ਮੀਡੀਆ ਤੁਹਾਡੇ ਨਾਲ ਖਬਰਾਂ ਆ ਰਹੀਆਂ, ਉਹ ਇਹ ਵੱਖਰੇ ਮਾਮਲੇ ਸਾਹਮਣੇ ਆ ਰਹੇ ਨੇ। ਸੋ ਅਸਲ 'ਚ ਇਹਦੀ ਗਿਣਤੀ ਤਾਂ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿੰਨੀ ਕੁ ਹੈ, ਪਰ ਇੰਨਾ ਸੱਚ ਜ਼ਰੂਰ ਹੈ ਕਿ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਇਹੋ ਜਿਹੇ ਜਿਹੜੇ ਲੈਟਰਸ ਨੇ ਉਹ C B S A ਵੱਲੋਂ ਆ ਰਹੇ ਨੇ।
ਹੂੰ
ਸੇਮ ਇਹੀ ਚੀਜ਼ ਜਿਹੜੀ ਆ ਇਹਨਾਂ ਲੈਟਰਾਂ ਦੇ ਵਿੱਚ ਆ ਵੀ ਜਿਹੜੇ ਸਟੂਡੈਂਟਸ ਜਿਹੜੇ ਇਹ ਇਹ ਪੰਜਾਬ ਤੋਂ ਇੱਥੇ ਪੜ੍ਹਨ ਆਏ ਜਾਂ ਹੋ ਸਕਦਾ ਪੰਜਾਬ ਤੋਂ ਬਾਹਰ ਜਿਹੜੇ ਹੋਰ ਸਟੇਟ ਨੇ ਭਾਰਤ ਦੇ ਉਹਨਾਂ ਤੋਂ ਵੀ ਪੜ੍ਹਨ ਆਏ ਹੋਣਗੇ, ਉਹਨਾਂ ਕੋਲ ਜਿਹੜੇ ਆਫਰ ਲੈਟਰ ਸੀਗੇ ਉਹ ਜਾਲੀ ਸੀਗੇ। ਜਾਲੀ ਆਫਰ ਲੈਟਰ ਦੇ ਆਧਾਰ ਦੇ ਉੱਪਰ ਉਹਨਾਂ ਨੂੰ ਵੀਜ਼ਾ ਮਿਲਿਆ। ਇਹ ਸਟੱਡੀ ਵੀਜ਼ੇ ਤੋਂ ਬਾਅਦ ਜਦੋਂ ਕੈਨੇਡਾ ਆਏ, ਕਿਉਂਕਿ ਜਿਹੜੇ ਕਾਲਜ ਦਾ ਉਹਨਾਂ ਕੋਲ ਆਫਰ ਲੈਟਰ ਸੀਗਾ ਉੱਥੇ ਤਾਂ ਉਹਨਾਂ ਦੀ ਐਡਮਿਸ਼ਨ ਹੋਈ ਨਹੀਂ ਸੀ, ਸੋ ਇੱਥੇ ਆ ਕੇ ਉਹਨਾਂ ਦੇ ਏਜੰਟ ਨੇ ਕਿਹਾ ਵੀ ਤੁਸੀਂ ਇਸ ਕਾਲਜ ਐਡਮਿਸ਼ਨ ਨਾ ਲਓ, ਤੁਸੀਂ ਕਿਸੇ ਵੱਖਰੇ ਕਾਲਜ ਲੈ ਲਓ। ਉਹਨਾਂ ਨੇ ਕਾਲਜ ਇੱਥੇ ਆ ਕੇ ਆਪਣੇ ਬਦਲ ਲਏ, ਪੜ੍ਹਾਈ ਵੀ ਪੂਰੀ ਕਰ ਲਈ। ਜਦੋਂ ਫਿਰ ਉਹਨਾਂ ਨੇ ਆਪਣੀ ਫਾਈਲ ਜਿਹੜੀ ਆ ਪੀਆਰ ਵਾਸਤੇ ਲਾਈ, ਸੋ ਫਿਰ ਇਹ ਗੱਲਾਂ ਸਾਹਮਣੇ ਆਉਣ ਲੱਗੀਆਂ ਕਿ ਉਹਨਾਂ ਦੇ ਜਿਹੜੇ ਆਫਰ ਲੈਟਰ ਸੀਗੇ ਉਹ ਜਾਲੀ ਸੀ। ਸੋ ਇਹਦੇ ਵਿੱਚ ਜਿਹੜਾ ਇੱਕ ਇਹ ਜਲੰਧਰ ਨਾਲ ਸੰਬੰਧਿਤ ਇੱਕ ਜਿਹੜਾ ਐਜੂਕੇਸ਼ਨ ਮਾਈਗ੍ਰੇਸ਼ਨ ਸਰਵਿਸ ਹੈ, ਸੋ ਉਹਦਾ ਜਿਹੜਾ ਇਮੀਗ੍ਰੇਸ਼ਨ ਏਜੰਟ ਹੈ ਬ੍ਰਿਜੇਸ਼ ਮਿਸ਼ਰਾ, ਸੋ ਉਹਦਾ ਨਾਮ ਵੀ ਸਾਹਮਣੇ ਆ ਰਿਹਾ ਵੀ ਜਿਨ੍ਹਾਂ ਨੇ ਇਹਦੇ ਥਰੂ ਫਾਈਲਾਂ ਲਾਈਆਂ ਸੀਗੀਆਂ। ਸੋ ਉਹਨਾਂ ਨਾਲ ਸੰਬੰਧਿਤ ਵੀ ਜਿਹੜੇ ਕਾਫੀ ਸਟੂਡੈਂਟਸ ਨੂੰ ਜਿਹੜੀਆਂ ਇਹੋ ਜਿਹੇ ਸੀ ਬੀ ਐਸ ਏ ਵੱਲੋਂ ਜਿਹੜੀਆਂ ਡੈਪੂਟੇਸ਼ਨ ਦੀਆਂ ਚਿੱਠੀਆਂ ਆ ਰਹੀਆਂ ਨੇ।
ਜੀ ਬਿਲਕੁਲ।
ਹੁਣ ਇਹਦੇ 'ਚ ਦੂਜੀ ਗੱਲ ਦੇਖੋ ਇਹ ਆ ਕਿ ਇਹ ਸਿਰਫ ਚਿੱਠੀਆਂ ਆਈਆਂ ਨੇ ਡੈਪੂਟੇਸ਼ਨ ਨਾਲ ਸੰਬੰਧਿਤ। ਕਾਰਨ ਇਹ ਦੱਸਿਆ ਗਿਆ ਵੀ ਜਿਹੜੇ ਤੁਹਾਡੇ ਦਸਤਾਵੇਜ਼ ਸੀਗੇ, ਜਿਸ ਆਧਾਰ ਤੇ ਤੁਸੀਂ ਕੈਨੇਡਾ ਦਾ ਸਟੱਡੀ ਵੀਜ਼ਾ ਲਿਆ ਸੀਗਾ, ਉਹ ਫਰਜ਼ੀ ਸੀਗੇ। ਹੁਣ ਇਹਨਾਂ ਸਟੂਡੈਂਟਸ ਕੋਲ ਇੱਕ ਮੌਕਾ ਹੈਗਾ ਆ ਕਿ ਕੋਈ ਵਕੀਲ ਹਾਇਰ ਕਰ ਸਕਦੇ ਆ, ਸੋ ਆਪਣਾ ਕੇਸ ਜਿਹੜਾ ਆ ਇੱਥੇ ਕੈਨੇਡੀਅਨ ਅਦਾਲਤਾਂ ਦੇ ਵਿੱਚ ਜਿਹੜਾ ਚਲਾ ਸਕਦੇ ਨੇ। ਉੱਥੇ ਇਹਨਾਂ ਨੂੰ ਇਹ ਸਾਬਤ ਜਿਹੜਾ ਕਰਨਾ ਪਊਗਾ ਵੀ ਇਸ ਸਾਰੇ ਮਸਲੇ ਦੇ ਵਿੱਚ ਇਹਨਾਂ ਦੀ ਕੋਈ ਗਲਤੀ ਨਹੀਂ ਸੀਗੀ, ਤੇ ਅਗਰ ਜੱਜ ਜਿਹੜਾ ਆ ਉਹ ਸੈਟੀਸਫਾਈ ਹੁੰਦਾ ਆ ਤਾਂ ਫਿਰ ਕੋਈ ਇਹਨਾਂ ਦਾ ਕੋਈ ਰਾਹ ਬਚਦਾ। ਪਰ ਜੇਕਰ ਅਸੀਂ ਕੈਨੇਡੀਅਨ ਕਾਨੂੰਨਾਂ ਦੀ ਗੱਲਬਾਤ ਕਰੀਏ, ਭਾਵੇਂ ਤੁਸੀਂ ਪੀਆਰ ਲੈ ਲਓ, ਭਾਵੇਂ ਤੁਸੀਂ ਸਿਟੀਜ਼ਨਸ਼ਿਪ ਲੈ ਲਓ, ਅਗਰ ਬਾਅਦ ਵਿੱਚ ਵੀ ਪਤਾ ਚੱਲਦਾ ਵੀ ਤੁਸੀਂ ਜਿਹੜੀ ਆ ਇਹ ਫੇਕ ਡਾਕੂਮੈਂਟ ਦੇ ਆਧਾਰ ਦੇ ਉੱਪਰ ਜਿਹੜੀ ਆ ਇਮੀਗ੍ਰੇਸ਼ਨ ਲਈ ਹੈ, ਤੁਹਾਨੂੰ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਕਦੋਂ ਮਰਜ਼ੀ ਜਿਹੜਾ ਤੁਹਾਡੀ ਸਿਟੀਜ਼ਨਸ਼ਿਪ ਰੱਦ ਕੀਤੀ ਜਾ ਸਕਦੀ ਆ, ਪੀਆਰ ਰੱਦ ਕੀਤੀ ਜਾ ਸਕਦੀ ਹੈ, ਤੁਹਾਡਾ ਵੀਜ਼ਾ ਰੱਦ ਕੀਤਾ ਜਾ ਸਕਦਾ, ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ।
ਜੀ
ਜਿਹੜਾ ਮੈਂ ਪਹਿਲੀ ਗੱਲ ਹੀ ਕੀਤੀ ਸੀ ਨਾ ਕਰਮਜੀਤ ਕੌਰ ਨਾਮ ਦੀ ਲੜਕੀ ਦੀ, ਸੋ ਉਹਦੇ ਕੇਸ 'ਚ ਵੀ ਇਹੀ ਹੋਇਆ ਸੀਗਾ। ਜਦੋਂ ਮਾਮਲਾ ਅਦਾਲਤ ਵਿੱਚ ਗਿਆ, ਉਹਨੇ ਕਿਹਾ ਵੀ ਦੇਖੋ ਮੈਨੂੰ ਨਹੀਂ ਸੀ ਪਤਾ, ਮੇਰੇ ਇਮੀਗ੍ਰੇਸ਼ਨ ਏਜੰਟ ਨੇ ਜਿਹੜਾ ਆ ਇਹ ਮੈਨੂੰ ਫਰਜ਼ੀ ਡਾਕੂਮੈਂਟ, ਫਰਜ਼ੀ ਆਫਰ ਲੈਟਰ ਦੇ ਦਿੱਤਾ, ਮੇਰਾ ਕੋਈ ਕਸੂਰ ਨਹੀਂ ਆ। ਪਰ ਜੱਜ ਸਾਹਿਬ ਨੇ ਉਹਦੀ ਗੱਲ ਨਹੀਂ ਮੰਨੀ। ਉਹਨਾਂ ਨੇ ਕਿਹਾ ਵੀ ਤੇਰਾ ਵੀ ਜਿਹੜਾ ਕਸੂਰ ਹੈ, ਤੈਨੂੰ ਵੀ ਜਿਹੜਾ ਪਤਾ ਹੋਣਾ ਚਾਹੀਦਾ ਸੀਗਾ। ਸੋ ਉਹਦੀ ਉਹ ਅਪੀਲ ਜਿਹੜੀ ਆ ਜੱਜ ਸਾਹਿਬ ਨੇ ਨਹੀਂ ਮੰਨੀ।
ਜੀ
ਹੁਣ ਜਿਹੜੇ ਇਹਨਾਂ ਸਟੂਡੈਂਟਸ ਨੂੰ ਜਿਹੜੀਆਂ ਹੁਣ ਡੈਪੂਟੇਸ਼ਨ ਜਾਂ ਲੈਟਰਸ ਆ ਰਹੀਆਂ ਨੇ ਕਿ ਇਮੀਡੀਏਟਲੀ ਕਿਸੇ ਨੂੰ ਡਿਪੋਰਟ ਨਹੀਂ ਹੋਣਾ, ਵੀ ਮਹੀਨੇ ਦੋ ਵਿੱਚ ਕਿਸੇ ਨੂੰ ਇਸ ਤਰ੍ਹਾਂ ਡਿਪੋਰਟ ਨਹੀਂ ਕੀਤਾ ਜਾਣਾ, ਸਮਾਂ ਲੱਗਦਾ ਆ, ਇਹਨੂੰ ਅਪੀਲ ਦਾ ਅਧਿਕਾਰ ਹੈਗਾ। ਪਰ ਗਾਹਾਂ ਜਾ ਕੇ ਅਦਾਲਤਾਂ ਦੇ ਵਿੱਚ ਇਹ ਸਾਬਤ ਕਰਨਾ ਇਹਨਾਂ ਨੂੰ ਪਊਗਾ ਕਿ ਸਾਡੀ ਜਿਹੜਾ ਕੋਈ ਕਸੂਰ ਨਹੀਂ ਆ। ਪਰ ਫਿਰ ਵੀ ਜਿਹੜਾ ਕੈਨੇਡੀਅਨ ਕਾਨੂੰਨ ਕਹਿੰਦਾ ਆ ਵੀ ਅਗਰ ਤੁਸੀਂ ਇਹ ਫੇਕ ਡਾਕੂਮੈਂਟ, ਫਰਾਡ ਢੰਗ ਤਰੀਕੇ ਵਰਤ ਕੇ ਕੈਨੇਡਾ ਦੀ ਇਮੀਗ੍ਰੇਸ਼ਨ ਲਈ ਆ, ਤੁਹਾਨੂੰ ਜਿਹੜਾ ਇੱਥੋਂ ਕਿਸੇ ਸਮੇਂ ਵੀ ਇਹ ਡਿਪੋਰਟ ਕੀਤਾ ਜਾ ਸਕਦਾ, ਤੁਹਾਡੀ ਪੀਆਰ ਰੱਦ ਹੋ ਸਕਦੀ, ਤੁਹਾਡੀ ਸਿਟੀਜ਼ਨਸ਼ਿਪ ਵੀ ਈਵਨ ਰੱਦ ਕੀਤੀ ਜਾ ਸਕਦੀ ਹੈ।
ਜੀ ਬਿਲਕੁਲ। ਪਧਿਆਣਾ ਸਾਹਿਬ, ਇਹਦੇ ਵਿੱਚ ਸਵਾਲ ਹੈਗਾ ਜਿਹੜੇ ਜਲੰਧਰ ਦੇ ਇਮੀਗ੍ਰੇਟ ਗ੍ਰੇਡ ਤੇ ਜ਼ਿਕਰ ਕੀਤਾ ਤੁਸੀਂ, ਜਾਂ ਇੱਥੋਂ ਦੇ ਜਿਹੜੇ ਵਿਦਿਆਰਥੀ ਨੇ ਜਿਨ੍ਹਾਂ ਦਾ ਸੱਤ ਸੌ ਦੇ ਕਰੀਬ ਅੰਕੜਾ ਦੱਸਿਆ ਜਾ ਰਿਹਾ, ਇਹਨਾਂ ਦੇ ਵਿੱਚੋਂ ਕਿਸੇ ਦੇ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ ਇਸ ਮਸਲੇ ਨੂੰ ਲੈ ਕੇ?
ਆ ਦੇਖੋ, ਮੈਂ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਿਹਾ ਵੀ ਜਿਹੜੇ ਸਟੂਡੈਂਟਸ ਨੇ ਇਹ ਉਹਨਾਂ ਨਾਲ ਕਿਸੇ ਨਾ ਕਿਸੇ ਢੰਗ ਦੇ ਨਾਲ ਰਾਬਤਾ ਜਿਹੜਾ ਆ ਕਾਇਮ ਹੋਵੇ, ਕਿਉਂਕਿ ਅਸੀਂ ਅਪੀਲ ਕਰ ਰਹੇ ਹਾਂ ਵੀ ਜਿਹੜੇ ਵੀ ਪੀੜਤ ਸਟੂਡੈਂਟਸ ਹੈਗੇ ਨੇ, ਸੋ ਅੱਗੇ ਆ ਕੇ ਗੱਲ ਕਰਨ, ਆਪਣਾ ਪੱਖ ਰੱਖਣ। ਕਿਉਂਕਿ ਜਿਵੇਂ ਮੈਂ ਦੱਸਿਆ ਵੀ ਇਹ ਜਿਹੜਾ ਸੱਤ ਸੌ ਦਾ ਅੰਕੜਾ ਆ, ਇਹ ਜਿਹੜੇ ਭਾਰਤ ਦੇ ਮੀਡੀਆ ਜਾਂ ਪੰਜਾਬ ਦਾ ਮੀਡੀਆ ਉਹੀ ਇਸ ਢੰਗ ਦੇ ਨਾਲ ਪੇਸ਼ ਕਰ ਰਿਹਾ ਵੀ ਇੱਥੇ ਤਕਰੀਬਨ ਸੱਤ ਸੌ ਦੇ ਕਰੀਬ ਸਟੂਡੈਂਟਸ ਨੇ, ਸੋ ਜਿਨ੍ਹਾਂ ਨੂੰ ਇਹੋ ਜਿਹੇ ਲੈਟਰਸ ਆਏ ਨੇ।
ਜੀ
ਪਰ ਜੇਕਰ ਤੁਸੀਂ ਇੱਥੇ ਕੈਨੇਡਾ ਦੀ ਗੱਲ ਕਰੀਏ, ਜਿਹੜਾ C B S A ਹੈ, ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਆ, I R C C ਆ, ਸੋ ਉਹਨਾਂ ਵੱਲੋਂ ਕੋਈ ਵੀ ਅਫੀਸ਼ੀਅਲ ਤੌਰ ਤੇ ਇਹ ਗੱਲ ਨਹੀਂ ਕਹੀ ਗਈ ਆ ਕਿ ਸਾਡੇ ਕੋਲ ਕੋਈ ਅਸੀਂ ਸੱਤ ਸੌ ਜਣਿਆਂ ਨੂੰ ਚਿੱਠੀ ਭੇਜੀ ਹੈ, ਪੰਜ ਸੌ ਨੂੰ ਭੇਜੀ ਹੈ, ਸੌ ਨੂੰ ਭੇਜੀ ਹੈ। ਸੋ ਸਿਰਫ ਦੋ ਤਿੰਨ ਨਾਮ ਹੈ ਜਿਨ੍ਹਾਂ ਨੇ ਆਪਣੇ ਆਪ ਜਿਹੜਾ ਅੱਗੇ ਆ ਕੇ ਗੱਲ ਕਹੀ ਹੈ ਵੀ ਸਾਨੂੰ ਇਹੋ ਜਿਹੇ ਲੈਟਰਸ ਆਏ ਨੇ। ਸੋ ਉਹਨਾਂ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਵੀ ਗਿਣਤੀ ਜਿਹੜੀ ਸੈਂਕੜਿਆਂ ਦੇ ਵਿੱਚ ਹੋ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਹੋਰ ਵੀ ਕੋਈ ਸਟੂਡੈਂਟ ਅੱਗੇ ਆਉਣ। ਦੇਖੋ, ਇਹ ਤਾਂ ਇੱਕ ਸਿਰਫ ਜਲੰਧਰ ਦੇ ਨਾਲ ਸੰਬੰਧਿਤ ਜਿਹੜਾ ਇਮੀਗ੍ਰੇਸ਼ਨ ਜਿਹੜੀ ਇਹ ਫਰਮ ਸੀ, ਸੋ ਉਹਦੇ ਵੱਲੋਂ ਜਿਹੜੀਆਂ ਇਹ ਕੇਸ ਜਿਹੜੇ ਪ੍ਰੋਸੈਸ ਕੀਤੇ ਗਏ ਸੀ, ਉਹਨਾਂ ਨਾਲ ਸੰਬੰਧਿਤ ਮਾਮਲਾ। ਪੰਜਾਬ ਦੇ ਵਿੱਚ ਇਕੱਲਾ ਇੱਕ ਹੀ ਏਜੰਟ ਨਹੀਂ ਹੈ, ਬਹੁਤ ਸਾਰੇ ਏਜੰਟਸ ਨੇ। ਸੋ ਉਹਨਾਂ ਨੇ ਵੀ ਪੇਪਰਸ ਜਿਹੜੇ ਬੱਚਿਆਂ ਨੇ ਭਰਤੇ ਨੇ, ਪਹਿਲਾਂ ਵੀ ਭਰੇ ਹੋਣਗੇ। ਸੋ ਹੋ ਸਕਦਾ ਉਹਨਾਂ ਵੱਲੋਂ ਵੀ ਇਹੋ ਜਿਹੇ ਢੰਗ ਤਰੀਕੇ ਅਪਣਾਏ ਗਏ ਹੋਣ। ਸੋ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੋਰ ਵੀ ਇਹੋ ਜਿਹੇ ਮਾਮਲੇ ਸਾਹਮਣੇ ਆ ਜਾਣ। ਪਰ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਕਨਫਰਮ ਕਰਦਾ ਵੀ ਜਿਹੜੀ ਇਹ ਸੱਤ ਸੌ ਦੀ ਗਿਣਤੀ ਹੈ, ਇੱਥੋਂ ਕੈਨੇਡਾ ਤੋਂ ਕਿਸੇ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ। ਪਰ ਇੰਨਾ ਜ਼ਰੂਰ ਹੈ ਕਿ ਇਹ ਕਾਫੀ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਇਹੋ ਜਿਹੀ ਚਿੱਠੀਆਂ ਜਿਹੜੀਆਂ ਪਹਿਲਾਂ ਵੀ ਆਈਆਂ ਨੇ, ਹੁਣ ਵੀ ਆ ਰਹੀਆਂ ਨੇ, ਤਾਂ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਆ ਸਕਦੀਆਂ ਨੇ।
ਜੀ ਪਧਿਆਣਾ ਸਾਹਿਬ, ਇਹਦੇ ਵਿੱਚ ਇੱਕ ਵੱਡਾ ਸਵਾਲ ਹੈਗਾ, ਜਿਵੇਂ ਤੁਸੀਂ ਅਦਾਲਤ ਦਾ ਰੁਖ ਕਰਨ ਵਾਸਤੇ ਵਿਦਿਆਰਥੀ ਨੂੰ ਆਪਣੇ ਵੱਲੋਂ ਸੁਝਾਅ ਦਿੱਤੇ ਹੈਗੇ ਨੇ, ਤਾਂ ਕੈਨੇਡੀਅਨ ਐਮਪੀ ਜਿਹੜੇ can Hardy ਨੇ ਟਵੀਟ ਕੀਤਾ, ਕਹਿੰਦੇ ਕਿ ਜਿਹੜੀ ਭਿਆਨਕ ਸਥਿਤੀ ਹੈਗੀ ਹੈ, ਇਸ ਭਿਆਨਕ ਸਥਿਤੀ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਮੇਰੀ ਦਿੱਤੀ ਹੋਈ ਈਮੇਲ ਦੇ ਉੱਪਰ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ।
ਜੀ
ਕੀ ਲੱਗਦਾ ਕਿ ਐਮਪੀ ਸਾਹਿਬ ਕਿਸ ਤਰੀਕੇ ਦੀ ਉਹਨਾਂ ਦੇ ਵਾਸਤੇ ਸਹਾਇਤਾ ਕਰ ਸਕਦੇ ਜਾਂ ਸਪੋਰਟ ਕੀਤਾ ਜਾ ਸਕਦਾ ਹੈ?
ਦੇਖੋ, ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਹੁੰਦੇ ਨੇ, ਸੋ ਮੰਨ ਲਓ ਕਿ ਕੋਈ ਬਰੈਂਪਟਨ ਨਾਲ ਸੰਬੰਧਿਤ ਹੈ, ਕੋਈ ਸਰੀ ਦੇ ਨਾਲ ਸੰਬੰਧਿਤ ਹੈ, ਕੋਈ ਹੋਰ ਕਿਸੇ ਜਿਹੜਾ ਆ ਇਹ ਪ੍ਰੋਵਿੰਸ ਦੇ ਨਾਲ, ਸ਼ਹਿਰ ਦੇ ਨਾਲ ਸੰਬੰਧਿਤ ਹੈ, ਕਿਉਂਕਿ can Hardy ਜਿਹੜੇ ਨੇ ਇਹ ਸਰੀ ਬ੍ਰਿਟਿਸ਼ ਕੋਲੰਬੀਆ ਨਾਲ ਸੰਬੰਧਿਤ ਨੇ। ਸੋ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਪੋਸਟ ਉੱਥੋਂ ਜਿਹੜੇ ਲੋਕਲ ਜਿਹੜੇ ਪੱਤਰਕਾਰ ਨੇ ਗੁਰਪ੍ਰੀਤ ਸਿੰਘ ਸੋਤਾ, ਉਹਨਾਂ ਵੱਲੋਂ ਪਾਈ ਗਈ ਸੀ।
ਜੀ।
ਸੋ ਕਿਉਂਕਿ ਉਹ ਵੀ ਸਰੀ ਨਾਲ ਸੰਬੰਧਿਤ ਸੀਗੇ, ਸੋ ਉੱਥੇ ਤੇ ਜਿਹੜੇ ਲੋਕਲ ਐਮਪੀ ਵੱਲੋਂ ਜਿਹੜਾ ਟਵੀਟ ਕਰਕੇ ਜਾਂ ਉਹਨਾਂ ਦੀ ਪੋਸਟ ਦੇ ਉੱਪਰ ਜਿਹੜਾ ਰਿਪਲਾਈ ਕਰਕੇ ਇਹ ਗੱਲ ਕਹੀ ਗਈ ਸੀ ਕਿ ਮੈਂ ਇਸ ਬਾਬਤ ਜਿਹੜਾ ਆ ਇਹ ਮਦਦ ਕਰਨ ਵਾਸਤੇ ਤਿਆਰ ਆ। ਪਰ ਦੇਖੋ, ਇਹ ਜਿਹੜਾ ਹੁਣ ਕੈਨੇਡੀਅਨ ਸਿਸਟਮ ਹੈ, ਸੋ ਫੈਸਲਾ ਜਿਹੜਾ ਹੁੰਦਾ ਆ ਉਹ ਜੁਡੀਸ਼ੀਅਲ ਸਿਸਟਮ ਦੇ ਢੰਗ ਤਰੀਕੇ ਨਾਲ ਹੁੰਦਾ। ਤੁਸੀਂ ਜਾ ਕੇ ਜਦੋਂ ਤੁਹਾਨੂੰ ਕੋਈ ਇਹੋ ਜਿਹੀ ਲੈਟਰ ਮਿਲਦੀ ਹੈ ਪਰ ਜਿਹੜੀ ਸੀ ਬੀ ਐਸ ਏ ਵੱਲੋਂ ਜਿਹੜੀ ਜਾਰੀ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਹੀ ਕਿਸੇ ਨੂੰ ਜਿਹੜਾ ਆ ਕੰਟਰੀ ਤੋਂ ਬਾਹਰ ਡਿਪੋਰਟ ਕਰਨਾ ਹੁੰਦਾ। ਪਰ ਇੱਥੇ ਕੀ ਆ ਵੀ ਹਰ ਇੱਕ ਨੂੰ ਆਪਣੀ ਜਿਹੜੀ ਆ ਸੁਣਵਾਈ ਕਰਨ ਦਾ ਇੱਕ ਮੌਕਾ ਦਿੱਤਾ ਜਾਂਦਾ ਕਿ ਉਹ ਵੀ ਆਪਣਾ ਪੱਖ ਪੇਸ਼ ਕਰ ਸਕੇ। ਹੁਣ ਇਹ ਜਿਹੜੇ ਵੀ ਸਟੂਡੈਂਟਸ ਨੂੰ ਚਿੱਠੀਆਂ ਆਈਆਂ ਨੇ, ਸੋ ਉਹਨਾਂ ਕੋਲ ਇੱਕ ਮੌਕਾ ਹੈਗਾ ਵੀ ਅਦਾਲਤ ਵਿੱਚ ਜਾ ਕੇ ਆਪਣਾ ਪੱਖ ਰੱਖ ਸਕਦੇ ਨੇ। ਪਰ ਇਹਦੇ ਵਿੱਚ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਮੈਂਬਰ ਪਾਰਲੀਮੈਂਟ ਨੇ, ਉਹ ਤਾਂ ਤੁਹਾਨੂੰ ਜਿਹੜੀ ਕੋਈ ਕਾਨੂੰਨੀ ਸਹਾਇਤਾ 'ਚ ਮਦਦ ਕਰ ਸਕਦੇ ਨੇ ਜਾਂ ਹੋਰ ਤੁਹਾਨੂੰ ਦੱਸ ਸਕਦੇ ਨੇ ਵੀ ਗਾਈਡ ਕਰ ਸਕਦੇ ਨੇ ਵੀ ਤੁਸੀਂ ਕਿਸ ਢੰਗ ਦੇ ਨਾਲ ਜਿਹੜਾ ਆ ਇਹ ਆਪਣੇ ਕੇਸ ਨੂੰ ਜਿਹੜਾ ਅਦਾਲਤ ਵਿੱਚ ਲਿਜਾ ਸਕਦੇ ਹੋ, ਤੁਹਾਡੇ ਕੋਲ ਕਾਨੂੰਨੀ ਜਿਹੜੇ ਆ ਰਾਹ ਕਿਹੋ ਜਿਹੇ ਨੇ। ਪਰ ਅੰਤ ਦੇ ਵਿੱਚ ਜਿਹੜਾ ਫੈਸਲਾ ਹੋਣਾ ਆ ਉਹ ਅਦਾਲਤਾਂ ਨੇ ਤੈਅ ਕਰਨਾ, ਉਹ ਜੱਜਾਂ ਨੇ ਤੈਅ ਕਰਨਾ, ਉਹਦੇ ਵਿੱਚ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ ਆ ਉਹ ਦਖਲ ਅੰਦਾਜ਼ੀ ਨਹੀਂ ਕਰ ਸਕਦਾ।
ਜੀ।
ਉੱਥੇ ਅਗਰ ਜੱਜ ਦੇ ਸਾਹਮਣੇ ਇਹ ਚੀਜ਼ ਸਾਬਤ ਹੋ ਜਾਂਦੀ ਆ ਕਿ ਇਹ ਜਿਹੜਾ ਜੋ ਇਹਨਾਂ ਨੇ ਕੀਤਾ ਆ, ਸੋ ਉਹ ਜਿਹੜਾ ਆ ਇਹ ਬਿਲਕੁਲ ਉਹਨੂੰ ਪਤਾ ਸੀ ਸਭ ਕੁਛ, ਜਿਹੜਾ ਆਉਂਦੇ ਹੋਏ ਸਭ ਕੁਛ ਕੀਤਾ ਗਿਆ, ਸੋ ਉੱਥੇ ਫਿਰ ਡੈਪੂਟੇਸ਼ਨ ਦਾ ਜਿਹੜਾ ਰਾਹ ਆ ਫਿਰ ਉਹਨੂੰ ਰੋਕਣਾ ਕਾਫੀ ਮੁਸ਼ਕਲ ਹੋ ਜਾਂਦਾ। ਜਿਵੇਂ ਪਹਿਲਾਂ ਹੀ ਇੱਕ ਉਦਾਹਰਨ ਦਿੱਤੀ ਆ ਕਿ ਜਿਹੜੀ ਇੱਥੇ ਲੜਕੀ ਸੀਗੀ, ਸੋ ਉਹਦਾ ਕੇਸ ਸੀਗਾ, ਇਹ ਮੇਨਸਟ੍ਰੀਮ ਮੀਡੀਆ 'ਚ ਵੀ ਸਾਹਮਣੇ ਆਇਆ, ਸੋ ਉਹਨੇ ਵੀ ਇਹੀ ਗੱਲ ਕਹੀ ਸੀ ਵੀ ਮੈਨੂੰ ਇਸ ਬਾਰੇ ਨਹੀਂ ਪਤਾ ਸੀਗਾ ਕਿ ਜਿਹੜਾ ਮੇਰਾ ਆਫਰ ਲੈਟਰ ਹੈ ਫਰਾਡ ਹੈ, ਇਹ ਤਾਂ ਮੇਰੇ ਏਜੰਟ ਨੇ ਮੈਨੂੰ ਦੇ ਦਿੱਤਾ, ਪਰ ਉੱਥੇ ਅਦਾਲਤ ਨੇ ਉਸਦੀ ਇਹ ਗੱਲ ਨਹੀਂ ਮੰਨੀ। ਸੋ ਕਾਫੀ ਵੱਡਾ ਇਸ਼ੂ ਪਿਆ ਸੀਗਾ। ਹੁਣ ਇਹਦੇ ਵਿੱਚ ਬਹੁਤ ਕੁਛ ਅਦਾਲਤਾਂ ਦੇ ਉੱਪਰ ਵੀ ਡਿਪੈਂਡ ਕਰਦਾ। ਹਾਂ, ਕੋਈ ਕੈਨੇਡੀਅਨ ਸਰਕਾਰ ਵੱਲੋਂ ਕੋਈ ਕਿਸੇ ਢੰਗ ਨਾਲ ਜਿਹੜਾ ਆ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਕਰੇ ਜਾਂ ਕੁਛ ਜਿਹੜਾ ਆਪਣੇ ਵੱਲੋਂ ਕਰੇ, ਉਹ ਇੱਕ ਵੱਖਰੀ ਗੱਲ ਹੈ, ਪਰ ਆਮ ਤੌਰ ਤੇ ਜਿਹੜਾ ਫੈਸਲਾ ਆ ਉਹ ਅਦਾਲਤਾਂ ਰਾਹੀਂ ਹੋਣਾ ਆ। ਅਦਾਲਤਾਂ ਦੇ ਵਿੱਚ ਜਦੋਂ ਫਿਰ ਕੈਨੇਡੀਅਨ ਕਾਨੂੰਨ ਕਹਿੰਦੇ ਆ ਵੀ ਅਗਰ ਤੁਸੀਂ ਫਰਾਡ ਡਾਕੂਮੈਂਟ, ਫੇਕ ਜਿਹੜੇ ਆ ਆਫਰ ਲੈਟਰ, ਫੇਕ ਢੰਗ ਤਰੀਕੇ ਦੇ ਨਾਲ ਕੈਨੇਡਾ 'ਚ ਦਾਖਲ ਹੁੰਦੇ ਹੋ, ਸੋ ਇੱਥੇ ਦੇ ਇਮੀਗ੍ਰੇਸ਼ਨ ਸਿਸਟਮ ਦੇ ਮੁਤਾਬਕ ਉਹ ਕਿਸੇ ਸਮੇਂ ਵੀ ਤੁਹਾਨੂੰ ਇੱਥੋਂ ਬਾਹਰ ਕੱਢ ਸਕਦੇ ਨੇ। ਸੋ।